Hallelujah. Thank you, Jesus. Thank you, Jesus. Thank you, Jesus. Thank you, Jesus. ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ, ਧੰਨਵਾਦ ਯੀਸ਼ੂ। ਰਿਬੋਰੂ ਸ਼ਿਖੇ ਨੇਲੇ ਰੇ ਬੇਰੇ ਸ਼ਿਖੇ ਨੇਲੇ ਰੇ ਬੇਰੇ ਸ਼ਿਖੇ ਨੇਲੇ ਰੇ ਬੇਰੇ ਸ਼ਿਖੇ ਨੇਲੇ ਰੇ ਬੇਰੇ। ਧੰਨਵਾਦ, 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 ਧੰਨਵਾਦ ਸਾਮਰਥੀ ਪਰਮੇਸ਼ਰ। ਤੇਰੀ ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਸਰਬ ਸ਼ਕਤੀਮਾਨ ਜ਼ਿੰਦਾ ਪਿਆਰੇ ਪਿਤਾ ਪ੍ਰਭੂ ਯੀਸ਼ੂ ਮਸੀਹ, ਤੇਰੀ ਜ਼ਿੰਦਾ ਪ੍ਰੈਜ਼ੈਂਸ, ਤੇਰੀ ਜ਼ਿੰਦਾ ਹਜ਼ੂਰੀ ਵਿੱਚ ਆਉਂਦੇ ਖੁਦਾਵੰਦ, ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦੇ ਹੋਇਆਂ ਇਸ ਪਲ ਦੀ ਖੁਸ਼ੀ ਨੂੰ ਡਰਦੇ ਤੇ ਕੰਬਦੇ ਮਨਾਉਂਦੇ ਹਾਂ ਪਰਮੇਸ਼ਰ ਜੀ, ਇੱਕ ਵਾਰ ਫਿਰ ਤੋਂ ਤੂੰ ਅੱਜ ਦਾ ਦਿਨ ਦਿਖਾਇਆ, ਜ਼ਿੰਦਿਆਂ ਦੀ ਜ਼ਮੀਨ ਤੇ ਰੱਖਿਆ ਪਰਮੇਸ਼ਰ, ਆਪਣੀ ਪਾਕ ਪਨਾਹ ਵਿੱਚ ਲੈ ਕੇ ਆਂਦਾ ਖੁਦਾਵੰਦ। ਪਰਮੇਸ਼ਰ, ਮੈਨੂੰ ਬਲੈਸ ਕਰਨ ਦੇ ਲਈ, ਮੈਨੂੰ ਆਸ਼ੀਸ਼ਿਤ ਕਰਨ ਦੇ ਲਈ, ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ ਹੋਇਆ ਯਹੋਵਾ ਖੁਦਾਵੰਦ ਜੋ ਅਤਿ ਮਹਾਨ ਦੀ ਓਟ ਵਿੱਚ ਵਸਦਾ, ਉਹ ਸਰਬ ਸ਼ਕਤੀਮਾਨ ਦੇ ਸਾਏ ਹੇਠ ਟਿਕੇਗਾ। ਯਹੋਵਾ ਦੇ ਵਿਖੇ ਆਖੇਗਾ ਕਿ ਮੇਰੀ ਪਨਾਹ ਤੇ ਮੇਰਾ ਗੜ੍ਹ ਹੈ, ਮੇਰਾ ਪਰਮੇਸ਼ਰ ਜਿਹਦੇ ਉੱਤੇ ਮੈਂ ਭਰੋਸਾ ਰੱਖਦਾ, ਤੇ ਮੈਨੂੰ ਫਾਂਦੀ ਦੀ ਫਾਹੀ ਵਿੱਚੋਂ ਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ, ਉਹਦੇ ਪਰਾਂ ਹੇਠ ਤੂੰ ਪਨਾਹ ਲਵੇਂਗਾ, ਉਹਦੀ ਸੱਚਾਈ ਇੱਕ ਢਾਲ ਤੇ ਫਰੀ ਹੈ। ਤੂੰ ਰਾਤ ਦੇ ਪੈਜਲ ਤੋਂ ਨਾ ਡਰੇਂਗਾ, ਨਾ ਦਿਨ ਦੇ ਉੜਦੇ ਬਾਣ ਤੋਂ, ਨਾ ਉਸ ਮਰੀ ਤੋਂ ਜੋ ਹਨੇਰੇ ਵਿੱਚ ਚੱਲਦੀ ਹੈ, ਨਾ ਉਸ ਤਬਾਹੀ ਤੋਂ ਜਿਹੜੀ ਦੁਪਹਿਰ ਨੂੰ ਉਜਾੜਦੀ ਹੈ। ਖੁਦਾਵੰਦ, ਤੂੰ ਆਪਣੇ ਵਚਨ 'ਚ ਲਿਖਿਆ ਕਿ ਤੇਰੇ ਮੁੱਢ ਹਜ਼ਾਰ, ਤੇਰੇ ਸੱਜੇ ਦਸ ਹਜ਼ਾਰ ਡਿੱਗਣਗੇ, ਪਰ ਉਹ ਤੇਰੇ ਨੇੜੇ ਨਾ ਆਵੇਗੀ। ਕੇਵਲ ਤੂੰ ਆਪਣੀਆਂ ਅੱਖਾਂ ਨਾਲ ਨਿਗਾਹ ਕਰੇਂਗਾ ਤੇ ਦੁਸ਼ਟਾਂ ਦਾ ਬਦਲਾ ਵੇਖੇਂਗਾ, ਕਿਉਂਕਿ ਖੁਦਾਵੰਦ ਤੂੰ ਆਪਣੇ ਵਚਨ ਦੇ ਵਿੱਚ ਲਿਖਿਆ ਕਿ ਤੂੰ ਹੀ ਮੇਰੀ ਪਨਾਹ ਹੈ ਤੇ ਅਤਿ ਮਹਾਨ ਨੂੰ ਆਪਣੇ ਵਸੋਂ ਕਰ ਲਿਆ, ਤੇਰੇ ਉੱਤੇ ਕੋਈ ਬੁਰਾਈ ਨਹੀਂ ਪਵੇਗੀ, ਨਾ ਕੋਈ ਵਬਾ ਤੇਰੇ ਡੇਰੇ ਕੋਲ ਅੱਪੜੇਗੀ। ਉਹ ਆਪਣੇ ਦੂਤਾਂ ਨੂੰ ਤੇਰੇ ਲਈ ਹੁਕਮ ਦੇਵੇਗਾ ਭਈ ਉਹ ਤੇਰੀਆਂ ਸਾਰੀਆਂ ਰਾਹਾਂ ਵਿੱਚ ਤੇਰੀ ਰੱਖਿਆ ਕਰਨ। ਸਾਮਰਥੀ ਪਰਮੇਸ਼ਰ ਖੁਦਾਵੰਦ, ਤੂੰ ਆਪਣੇ ਵਾਚਾ ਨੂੰ ਮੇਰੇ ਜੀਵਨ 'ਚ ਪੂਰਾ ਕਰਨ ਵਾਲਾ ਪਰਮੇਸ਼ਰ। ਮੈਂ ਜਾਣਦਾ ਕਿ ਮੈਂ ਆਪਣੇ ਵਿਰੋਧੀਆਂ ਨੂੰ ਪਰਮੇਸ਼ਰ ਨਾਸ਼ ਹੁੰਦਿਆਂ ਦੇਖਾਂਗਾ। ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਲਈ ਮੇਜ਼ ਸਜਾਵੇਂਗਾ ਪਰਮੇਸ਼ਰ, ਕਿਉਂਕਿ ਮੈਂ ਤੇਰੀ ਪਨਾਹ ਵਿੱਚ ਆਇਆ ਖੁਦਾਵੰਦ, ਤੇਰੀ ਪਵਿੱਤਰ ਹਜ਼ੂਰੀ ਵਿੱਚ ਪਿਤਾ ਖੁਦਾਵੰਦ, ਆਪਣਾ ਬੈਸਟ ਸੀਡ ਲੈ ਕੇ ਪਰਮੇਸ਼ਰ, ਆਪਣਾ ਬੈਸਟ ਸਮਾਂ ਲੈ ਕੇ ਇਸ ਅੰਮ੍ਰਿਤ ਵੇਲੇ ਤਿਆਰੀ ਕਰਕੇ ਤੇਰੀ ਉਡੀਕ ਦੇ ਵਿੱਚ ਪਰਮੇਸ਼ਰ ਖੁਦਾਵੰਦ, ਮੈਂ ਤੇਰੇ ਅੱਗੇ ਆਪਣੇ ਆਪ ਨੂੰ ਝੁਕਾ ਦਿੰਦਾ, ਮੈਂ ਸਮਰਪਿਤ ਕਰਦਾ, ਮੈਂ ਸਰੈਂਡਰ ਕਰਦਾ ਪਰਮੇਸ਼ਰ, ਮੈਂ ਆਪਣੇ ਆਪ ਨੂੰ ਤੇਰੇ ਅੱਗੇ ਖੋਲ ਦਿੰਦਾ ਵਾਂ ਪਰਮੇਸ਼ਰ ਖੁਦਾਵੰਦ। ਮੈਂ ਆਪਣੇ ਟੁੱਟੇ ਦਿਲ ਨੂੰ ਪਰਮੇਸ਼ਰ ਤੇਰੇ ਅੱਗੇ ਰੱਖਦਾ ਖੁਦਾਵੰਦ, ਕਿਉਂਕਿ ਪਰਮੇਸ਼ਰ ਤੂੰ ਆਪਣੇ ਵਚਨ ਦੇ ਵਿੱਚ ਲਿਖਿਆ ਖੁਦਾਵੰਦ, ਟੁੱਟੇ ਤੇ ਆਜਿਜ਼ ਦਿਲ ਨੂੰ ਤੂੰ ਤੁੱਛ ਨਾ ਜਾਣੇਗਾ ਪਰਮੇਸ਼ਰ, ਕਿਉਂਕਿ ਬਲੀਦਾਨ ਟੁੱਟਾ ਹੋਇਆ ਆਤਮਾ ਵਾ ਪਰਮੇਸ਼ਰ ਖੁਦਾਵੰਦ। ਅੱਜ ਆਪਣੇ ਟੁੱਟੇ ਮਨ ਦੇ ਨਾਲ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਉਣਾ ਖੁਦਾਵੰਦ ਯਹੋਵਾ, ਤੇਰੀ ਦਇਆ ਤੇਰੀ ਕਰੁਣਾ ਨੂੰ ਮੰਗਦਿਆਂ ਹੋਇਆਂ ਪਰਮੇਸ਼ਰ, ਮੈਂ ਤੇਰੀਆਂ ਸਾਰੀਆਂ ਭਲਾਈਆਂ ਨੂੰ ਯਾਦ ਕਰਦਾ ਹੋਇਆ ਖੁਦਾਵੰਦ ਯਹੋਵਾ, ਤੇਰੀ ਇੱਕ ਇੱਕ ਦਇਆ ਨੂੰ ਮੈਂ ਯਾਦ ਕਰਦਾ। ਤੂੰ ਮੇਰੇ ਹਰ ਸੁੱਖ ਹਰ ਦੁੱਖ ਵਿੱਚ ਪਰਮੇਸ਼ਰ, ਤੂੰ ਮੈਨੂੰ ਜ਼ੋਰ, ਤੂੰ ਮੈਨੂੰ ਸਾਮਰਥ ਦਿੱਤੀ ਪਰਮੇਸ਼ਰ, ਤੂੰ ਮੈਨੂੰ ਡਿੱਗੇ ਹੋਏ ਨੂੰ ਚੁੱਕਿਆ ਵਾ ਪਰਮੇਸ਼ਰ, ਤੂੰ ਮੈਨੂੰ ਸੰਭਾਲਿਆ ਪਰਮੇਸ਼ਰ, ਤੂੰ ਅੱਜ ਤੱਕ ਪਰਮੇਸ਼ਰ ਮੇਰੇ ਸੰਗ ਹੋਇਆ, ਤੂੰ ਮੈਨੂੰ ਕਦੀ ਨਾ ਛੱਡਿਆ, ਕਦੀ ਨਾ ਤਿਆਗਿਆ ਪਰਮੇਸ਼ਰ ਖੁਦਾਵੰਦ।
ਤੂੰ ਮੇਰੀਆਂ ਪ੍ਰਾਰਥਨਾ ਦੀ ਵੱਲ ਆਪਣੇ ਕੰਨ ਨੂੰ ਝੁਕਾ ਕੇ ਮੈਨੂੰ ਸੰਭਾਲਿਆ। ਤੂੰ ਆਪਣੇ ਹੱਥਾਂ ਦੇ ਜ਼ੋਰ ਦੇ ਨਾਲ ਪਰਮੇਸ਼ਰ ਖੁਦਾਵੰਦ ਯਹੋਵਾ ਤੂੰ ਮੈਨੂੰ ਡਿੱਗਣ ਤੋਂ ਬਚਾਇਆ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ। Thank you Jesus, thank you Jesus, thank you Jesus, thank you Jesus, thank you Jesus. Jehovah ਖੁਦਾਵੰਦ ਖੁਦਾ, ਮੈਂ ਜਾਣਦਾ ਪਰਮੇਸ਼ਰ ਖੁਦਾਵੰਦ ਅੱਜ ਮੇਰਾ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਉਣਾ ਮੇਰੇ ਜੀਵਨ ਨੂੰ ਸੇਫ ਨਹੀਂ ਛੱਡੇਗਾ। ਮੇਰੀਆਂ ਇਹ ਪ੍ਰਾਰਥਨਾਵਾਂ ਪਰਮੇਸ਼ਰ, ਸਵੇਰ ਦੀਆਂ ਪ੍ਰਾਰਥਨਾਵਾਂ ਪਿਤਾ ਮੇਰੇ ਜੀਵਨ 'ਚ ਖੁਦਾਵੰਦ ਮੈਨੂੰ ਫਲਦਾਰ ਬਣਾਉਣਗੀਆਂ ਪਿਤਾ। ਇਹ ਮਾਰਨਿੰਗਸ ਪ੍ਰਾਰਥਨਾ ਕਹੋ ਕਿ ਖੁਦਾਵੰਦ ਮੈਨੂੰ ਤੇਰੇ ਕਰੀਬ ਲੈ ਕੇ ਜਾਣਗੀਆਂ ਪਿਤਾ, ਮੇਰੇ ਸਮੇਂ ਨੂੰ ਪਰਮੇਸ਼ਰ ਸਥਿਰ ਕਰਨਗੀਆਂ ਪਰਮੇਸ਼ਰ, ਮੈਨੂੰ ਤੇਰੇ ਨਾਲ ਜੋੜੀ ਰੱਖਣਗੀਆਂ। ਇਹ ਸਵੇਰ ਦੀਆਂ ਪ੍ਰਾਰਥਨਾਵਾਂ, ਮਾਰਨਿੰਗਸ ਪ੍ਰਾਰਥਨਾ ਪਰਮੇਸ਼ਰ, ਮੇਰਾ ਸਪੈਸ਼ਲ ਸੀਡ ਪਰਮੇਸ਼ਰ ਜੋ ਮੈਂ ਤੇਰੇ ਘਰ ਦੇ ਵਿੱਚ ਇਹਨਾਂ ਪ੍ਰਾਰਥਨਾਵਾਂ ਦੇ ਦੁਆਰਾ ਬੋਣਾ ਪਿਤਾ, ਇਹ ਮੇਰੀ ਆਉਣ ਵਾਲੀ ਜਨਰੇਸ਼ਨ ਤੱਕ ਪਰਮੇਸ਼ਰ ਮੈਨੂੰ ਫਲਦਾਰ ਬਣਾਵੇਗਾ ਖੁਦਾਵੰਦ। ਲਾਰਡ ਜੀਸਸ, ਤੂੰ ਅੱਜ ਆਪਣੇ ਲੋਕਾਂ ਨੂੰ ਛੂ ਲੈ ਖੁਦਾਵੰਦ, ਤੇਰਾ ਆਤਮਾ ਇਹਨਾਂ ਦੇ ਜੀਵਨ 'ਚ ਜ਼ੁੰਬਿਸ਼ ਕਰੇ, ਤੇਰੇ ਪਵਿੱਤਰ ਆਤਮਾ ਦੀ ਭਰਪੂਰੀ ਇਹਨਾਂ ਨੂੰ ਘੇਰ ਲਵੇ ਖੁਦਾਵੰਦ। ਜਿੱਦਾਂ ਹੀ ਤੇ ਆਪਣੇ ਹੋਠਾਂ ਨੂੰ ਖੋਲ ਕੇ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਪਿਤਾ, ਤੇਰਾ ਰੂਹ ਜ਼ੋਰ ਦਾ ਆਤਮਾ ਤੇਰੇ ਲੋਕਾਂ ਤੇ ਉਤਰੇ ਪਰਮੇਸ਼ਰ। ਅੱਜ ਇਹਨਾਂ ਦੇ ਜ਼ਿੰਦਗੀਆਂ ਦੇ ਸਾਰੇ ਬੰਦ ਰਸਤਿਆਂ ਨੂੰ ਖੋਲ ਦੇ ਪਰਮੇਸ਼ਰ, ਇਹਨਾਂ ਦੀ ਇਹਨਾਂ ਦੇ ਉੱਤੇ ਤੇਰੀ ਦਇਆ ਭਰੀ ਨਿਗਾਹ ਆਵੇ ਪਰਮੇਸ਼ਰ। ਤੇਰੇ ਸਾਮਰਥੀ, ਤੇਰੇ ਪਵਿੱਤਰ, ਤੇਰਾ ਜ਼ੋਰਾਵਰ ਹੱਥ ਇਹਨਾਂ ਨੂੰ ਸੰਭਾਲੇ ਪਰਮੇਸ਼ਰ। ਵੈਰੀ ਦੀਆਂ ਸਾਰੀਆਂ ਯੋਜਨਾਵਾਂ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਨਾਸ਼ ਹੋ ਜਾਣ ਖੁਦਾਵੰਦ ਯਹੋਵਾ ਪਰਮੇਸ਼ਰ। ਆਉਣ ਵਾਲੇ ਸਾਰੇ ਸੰਕਟ ਮੈਂ ਯੀਸ਼ੂ ਮਸੀਹ ਦੇ ਨਾਮ 'ਚ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਹਰ ਸਟਰਗਲ ਨੂੰ ਕੈਂਸਲ ਕਰਦੀ ਹਾਂ ਪਰਮੇਸ਼ਰ, ਔਰ ਤੇਰੀ ਦਇਆ, ਤੇਰੀ ਕਰੁਣਾ ਇਹਨਾਂ ਨੂੰ ਘੇਰ ਲਵੇ ਪਰਮੇਸ਼ਰ। ਤੇਰੇ ਪਵਿੱਤਰ ਆਤਮਾ ਦੀ ਭਰਪੂਰੀ ਦੇ ਨਾਲ ਭਰ ਜਾਣ ਖੁਦਾਵੰਦ। ਇਹਨਾਂ ਦੀਆਂ ਪ੍ਰਾਰਥਨਾਵਾਂ ਦੇ ਉੱਤਰ ਇਹ ਦੇਖਣ ਪਰਮੇਸ਼ਰ, ਆਪਣੇ ਘਰਾਂ ਪਰਿਵਾਰਾਂ ਵਿੱਚ ਪਰਮੇਸ਼ਰ ਉਧਾਰ ਨੂੰ ਦੇਖਣ ਪਰਮੇਸ਼ਰ, ਇਹਨਾਂ ਦੇ ਪਰਿਵਾਰ ਚੇਂਜ ਹੋਣ ਖੁਦਾਵੰਦ ਯੀਸ਼ੂ ਮਸੀਹ ਦੇ ਨਾਮ 'ਚ। ਇਹਨਾਂ ਦੇ ਪਰਿਵਾਰਾਂ ਦੇ ਮਨ ਹਿਰਦੇ ਚੇਂਜ ਹੋ ਜਾਣ ਖੁਦਾਵੰਦ। ਸ਼ੈਤਾਨ ਦੀਆਂ ਸਾਰੀਆਂ ਯੁਕਤੀਆਂ ਇਹਨਾਂ ਦੇ ਘਰਾਂ ਪਰਿਵਾਰਾਂ 'ਚੋਂ ਨਾਸ਼ ਹੋ ਜਾਣ ਖੁਦਾਵੰਦ। ਤੇਰਾ ਆਤਮਾ ਇਹਨਾਂ ਨੂੰ ਭਰਪੂਰ ਕਰੇ। ਸੋ ਸਭ ਜਨ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ 'ਚ ਸੌਂਪਦਿਆਂ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰੋ, ਮੰਗੋ ਕਿ ਪਰਮੇਸ਼ਰ ਮੈਨੂੰ ਆਪਣੇ ਦਾਨਾਂ ਵਰਦਾਨਾਂ ਨਾਲ ਭਰ ਪਰਮੇਸ਼ਰ, ਮੈਨੂੰ ਗੈਰ ਜ਼ੁਬਾਨ ਦਾ ਮਸਹ ਦੇ, ਮੈਨੂੰ ਅਭਿਸ਼ੇਕ ਦੇ, ਮੈਨੂੰ ਆਪਣੀ ਗਲੋਰੀ ਦੇ ਨਾਲ ਭਰਪੂਰ ਕਰ ਦੇ ਪਰਮੇਸ਼ਰ। ਰੱਬਾ ਸ਼ਾਖਾ ਥਾਨਾ ਲਾਰਾ ਬਾਰਾ ਯਾਕਾ ਥਾਨਾ ਲਾਰਾ ਬਾਰਾ ਰੋਕੋ ਤੋਨੋ ਲੋਰੋ ਬੋਰੋ ਸ਼ੇਕੇ ਤੇਨੇ ਲੇਰੇ ਬੇਰੇ ਸ਼ੇਕੇ ਤੇਨੇ ਲੇਰੇ ਬੇਰੇ ਸ਼ੇਕੇ ਤੇਨੇ ਲੇਰੇ ਬੇਰੇ ਰੱਬਾ ਬਾਬਾ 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 ਯਾਕਾ ਥਾਨਾ ਲਾਰਾ ਬਾਬਾ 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 ਟੋਕ ਟੋਕ ਕੋ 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 ਤੋਨੋ ਲੋਰੋ ਬੋਰੋ ਸ਼ੇਕੇ ਤੇਨੇ ਲੇਰੇ ਬੇਰੇ ਸ਼ੇਕੇ ਤੇਨੇ ਲੇਰੇ ਬੇਰੇ। ਖੁਦਾਵੰਦ ਤੇਰਾ ਆਤਮਾ ਤੇਰੇ ਲੋਕਾਂ ਤੇ ਉਤਰੇ, ਤੇਰੀ ਸਾਮਰਥ ਤੇਰੇ ਲੋਕਾਂ ਨੂੰ ਟੱਚ ਕਰੇ, ਇਹਨਾਂ ਨੂੰ ਬੁੱਧੀ ਦਾ ਵਰਦਾਨ ਦੇ ਪਰਮੇਸ਼ਰ, ਜਦ ਇਹ ਤੇਰੇ ਵਚਨ ਨੂੰ ਪੜਨ ਸੁਣਨ ਪਰਮੇਸ਼ਰ, ਉਸ ਤੇ ਚੱਲਣ ਔਰ ਬਹੁਤਿਆਂ ਨੂੰ ਚਲਾਉਣ ਪਰਮੇਸ਼ਰ। ਖੁਦਾਵੰਦ ਯਹੋਵਾ ਤੇਰੀ ਬੁੱਧੀ ਇਹਨਾਂ 'ਚ ਕੰਮ ਕਰੇ ਪਰਮੇਸ਼ਰ। ਅੱਜ ਆਪਣੇ ਵਚਨ ਨੂੰ ਭੇਜ ਕੇ ਆਪਣੇ ਲੋਕਾਂ ਨੂੰ ਚੰਗਾ ਕਰਾਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਇਹਨਾਂ ਨੂੰ ਬਚਾ ਲੈ। ਸੋ ਸਭ ਜਨ ਕਹੋ ਕਿ ਪਰਮੇਸ਼ਰ ਅੱਜ ਦਾ ਤੇਰਾ ਵਚਨ ਮੇਰੇ ਜੀਵਨ 'ਚ ਸੌ ਗੁਣਾ ਫਲ ਲੈ ਕੇ ਆਵੇ।
ਯਹੋਵਾ ਮੈਨੂੰ ਤੇਰੇ ਕਰੀਬ ਲੈ ਕੇ ਜਾਵੇ, ਤੇਰੇ ਮਨ ਦੀਆਂ ਗੱਲਾਂ ਨੂੰ ਪਰਮੇਸ਼ਰ ਸਮਝਣ ਦੇ ਵਿੱਚ ਤੇ ਖੁਦਾਵੰਦ ਮੇਰੇ ਤੇ ਅਨੁਗ੍ਰਹਿ ਕਰ, ਮੈਨੂੰ ਬੁੱਧੀ ਦੇ, ਮੈਨੂੰ ਗਿਆਨ ਦੇ ਪਰਮੇਸ਼ਰ। ਕੋਈ ਵੀ ਅੰਧਕਾਰ ਦੀ ਸ਼ੈਤਾਨੀ ਤਾਕਤ ਅੱਜ ਦੇ ਬੀਜ ਨੂੰ ਚੁਰਾ ਨਾ ਸਕੇ, ਵਚਨ ਦੇ ਬੀਜ ਨੂੰ ਚੁਰਾ ਨਾ ਸਕੇ। ਸਭ ਦੁਸ਼ਟ ਆਤਮਾ ਦੇ ਉੱਤੇ ਮੈਂ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦਾ। ਵਚਨ ਦਾ ਬੀਜ ਪਰਮੇਸ਼ਰ ਮੇਰੇ ਅੰਦਰ ਮੈਨੂੰ ਹਰਿਆ ਤੇ ਭਰਿਆ ਕਰ ਦਵੇ ਪਰਮੇਸ਼ਰ। ਅੱਜ ਦਾ ਵਚਨ ਪਰਮੇਸ਼ਰ ਮੈਨੂੰ ਫਲਦਾਰ ਬਣਾ ਦਵੇ, ਮੈਨੂੰ ਬੁੱਧੀਮਾਨ ਬਣਾ ਦਵੇ, ਮੈਨੂੰ ਡਿੱਗੇ ਹੋਏ ਨੂੰ ਚੁੱਕੇ ਪਰਮੇਸ਼ਰ, ਮੈਨੂੰ ਪਰਮੇਸ਼ਰ ਭਰਪੂਰ ਕਰੇ ਖੁਦਾਵੰਦ ਤੇਰੀ ਸਮਝ, ਤੇਰੀ ਅਕਲ ਦੇ ਦੁਆਰਾ ਪਰਮੇਸ਼ਰ। ਖੁਦਾਵੰਦ ਮੇਰੀ ਪ੍ਰਾਰਥਨਾ ਜਿੱਦਾਂ ਹੀ ਜਨ ਪਰਮੇਸ਼ਰ ਤੇਰੇ ਵਚਨ ਨੂੰ ਤੇਰੇ ਲੋਕ ਪੜਨ ਸੁਣਨ, ਖੁਦਾਵੰਦ ਇਹਨਾਂ ਦੀਆਂ ਜ਼ਿੰਦਗੀਆਂ 'ਚ ਸੌ ਗੁਣਾ ਫਲ ਲੈ ਕੇ ਆਵੇ ਪਿਤਾ, ਇਹਨਾਂ ਦੀਆਂ ਜ਼ਿੰਦਗੀਆਂ, ਇਹਨਾਂ ਦੇ ਹਾਲਾਤ ਸੇਮ ਨਾ ਰਹਿਣ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ, ਆਮੀਨ। ਹੇ ਸਾਰੇ ਲੋਕੋ ਇਹ ਸੁਣੋ, ਹੇ ਜਗਤ ਦੇ ਸਾਰੇ ਵਾਸੀਓ ਕੰਨ ਲਾਓ। ਕੀ ਊਚ ਕੀ ਨੀਚ, ਧਨੀ ਤੇ ਕੰਗਾਲ ਇਕੱਠੇ। ਮੇਰੇ ਮੂੰਹ ਵਿੱਚੋਂ ਬੁੱਧ ਦੀਆਂ ਗੱਲਾਂ ਨਿਕਲਣਗੀਆਂ ਅਤੇ ਮੇਰੇ ਮਨ ਦਾ ਵਿਚਾਰ ਗਿਆਨ ਦਾ ਹੋਵੇਗਾ। ਮੈਂ ਆਪਣਾ ਕੰਨ ਦ੍ਰਿਸ਼ਟਾਂਤ ਵੱਲ ਲਗਾਵਾਂਗਾ, ਮੈਂ ਬਰਬਤ ਨਾਲ ਆਪਣਾ ਭੇਤ ਖੋਲਾਂਗਾ। ਬੁਰੇ ਦਿਨਾਂ ਵਿੱਚ ਮੈਂ ਕਿਉਂ ਡਰਾਂ, ਜਦ ਧੋਖੇਬਾਜ਼ਾਂ ਦੀ ਬਦੀ ਮੈਨੂੰ ਘੇਰ ਲੈਂਦੀ ਹੈ, ਜਿਹੜੇ ਆਪਣੀ ਮਾਇਆ ਉੱਤੇ ਭਰੋਸਾ ਰੱਖਦੇ ਹਨ ਅਤੇ ਆਪਣੇ ਧਨ ਦੀ ਬਹੁਤਾਇਤ ਉੱਤੇ ਫੁੱਲਦੇ ਹਨ। ਉਹਨਾਂ ਵਿੱਚੋਂ ਕੋਈ ਆਪਣੇ ਭਰਾ ਦਾ ਨਿਸਤਾਰਾ ਕਰ ਨਹੀਂ ਸਕਦਾ, ਪਰਮੇਸ਼ਰ ਨੂੰ ਉਹਦੇ ਬਦਲੇ ਪ੍ਰਾਸ਼ਚਿਤ ਦੇ ਸਕਦਾ ਹੈ, ਕਿਉਂ ਜੋ ਉਹਨਾਂ ਦੀ ਜਾਨ ਦਾ ਨਿਸਤਾਰਾ ਮਹਿੰਗਾ ਹੈ ਅਤੇ ਉਹ ਸਦਾ ਤੀਕ ਆਜ਼ਾਦ ਹੈ, ਭਈ ਉਹ ਅਨੰਤ ਕਾਲ ਤੀਕ ਜਿਉਂਦਾ ਰਹੇ ਅਤੇ ਗੌਰ ਨੂੰ ਨਾ ਵੇਖੇ। ਉਹ ਤਾਂ ਵੇਖਦਾ ਹੈ ਭਈ ਬੁੱਧਵਾਨ ਵੀ ਮਰਦੇ ਤੇ ਮੂਰਖ ਅਤੇ ਖੱਚਰਾਂ ਦੋਵੇਂ ਨਸ਼ਟ ਹੋ ਜਾਂਦੇ ਹਨ ਅਤੇ ਆਪਣੀ ਮਾਇਆ ਹੋਰਨਾਂ ਲਈ ਛੱਡ ਜਾਂਦੇ ਹਨ। ਉਹਨਾਂ ਦੇ ਅੰਦਰ ਇਹ ਫੁਰਨਾ ਹੈ ਭਈ ਸਾਡੇ ਘਰ ਸਦਾ ਤੀਕ ਅਤੇ ਸਾਡੇ ਨਿਵਾਸ ਪੀੜ੍ਹੀਓ ਪੀੜ੍ਹੀ ਰਹਿਣਗੇ। ਉਹ ਆਪਣੀਆਂ ਆਪਣੀਆਂ ਭੂਮੀਆਂ ਉੱਤੇ ਆਪਣੇ ਨਿਆਂ ਰੱਖਦੇ ਹਨ, ਪਰ ਆਦਮੀ ਆਦਰ ਵਿੱਚ ਨਹੀਂ ਟਿਕੇਗਾ। ਉਹ ਡੰਗਰਾਂ ਦੇ ਤੁਲ ਹੈ ਜਿਹੜੇ ਨਸ਼ਟ ਹੋ ਜਾਂਦੇ ਹਨ। ਉਹਨਾਂ ਦੀ ਇਹ ਚਾਲ ਉਹਨਾਂ ਦੀ ਮੂਰਖਤਾਈ ਹੈ, ਤਾਂ ਵੀ ਜਿਹੜੇ ਉਹਨਾਂ ਦੇ ਮਗਰ ਆਉਂਦੇ ਹਨ ਉਹ ਉਹਨਾਂ ਦੀਆਂ ਗੱਲਾਂ ਨੂੰ ਪਸੰਦ ਕਰਦੇ ਹਨ। ਇੱਜੜ ਵਾਂਗੂ ਉਹ ਪਤਾਲ ਵਿੱਚ ਰੱਖੇ ਜਾਂਦੇ ਹਨ। ਮੌਤ ਉਹਨਾਂ ਦਾ ਅਯਾਲੀ ਹੋਵੇਗੀ ਅਤੇ ਸਵੇਰ ਨੂੰ ਧਰਮੀ ਉਹਨਾਂ ਉੱਤੇ ਰਾਜ ਕਰਨਗੇ। ਉਹਨਾਂ ਦਾ ਰੂਪ ਪਤਾਲ ਵਿੱਚ ਗਲ ਜਾਵੇਗਾ, ਉਹਦਾ ਕੋਈ ਟਿਕਾਣਾ ਨਾ ਰਹੇਗਾ। ਪਰੰਤੂ ਪਰਮੇਸ਼ਰ ਮੇਰੀ ਜਾਨ ਨੂੰ ਪਤਾਲ ਦੇ ਵਸ ਤੋਂ ਨਿਸਤਾਰਾ ਦੇਵੇਗਾ ਕਿਉਂ ਜੋ ਉਹ ਮੈਨੂੰ ਕਬੂਲ ਕਰੇਗਾ। ਤੂੰ ਨਾ ਡਰ ਜਦ ਕੋਈ ਮਨੁੱਖ ਧਨੀ ਹੋ ਜਾਵੇ, ਜਦ ਉਹਦੇ ਘਰ ਦਾ ਪ੍ਰਤਾਪ ਵੱਧ ਜਾਵੇ, ਕਿਉਂ ਜੋ ਉਹ ਮਰਨ ਦੇ ਵੇਲੇ ਕੁਝ ਵੀ ਨਾ ਲੈ ਜਾਵੇਗਾ। ਉਹਦਾ ਪ੍ਰਤਾਪ ਉਹਦੇ ਪਿੱਛੇ ਨਾ ਉਤਰੇਗਾ, ਭਾਵੇਂ ਉਹ ਆਪਣੇ ਜਿਉਂਦੇ ਜੀ ਆਪਣੀ ਜਾਨ ਨੂੰ ਮੁਬਾਰਕ ਆਖਦਾ। ਜਦੋਂ ਤੂੰ ਆਪਣਾ ਭਲਾ ਕਰੇ ਤਾਂ ਲੋਕ ਤੈਨੂੰ ਸਲਾਹੁਣਗੇ, ਤਦ ਵੀ ਉਹ ਆਪਣੇ ਪਿਓ ਦਾਦਿਆਂ ਦੀ ਪੀੜ੍ਹੀ ਵਿੱਚ ਜਾ ਰਲੇਗਾ, ਜਿਹੜੇ ਕਦੀ ਵੀ ਚਾਨਣ ਨਾ ਵੇਖਣਗੇ। ਜਿਹੜਾ ਆਦਮੀ ਆਦਰ ਵਿੱਚ ਹੈ ਪਰ ਸਮਝ ਨਹੀਂ ਰੱਖਦਾ, ਉਹ ਡੰਗਰਾਂ ਦੇ ਤੁਲ ਹੈ ਜਿਹੜੇ ਨਸ਼ਟ ਹੋ ਜਾਂਦੇ ਹਨ। ਸਭ ਬੋਲੋ ਆਮੀਨ, ਆਮੀਨ। Thank you Jesus. ਸਭ ਜਨ ਆਪਣੇ ਹੋਠਾਂ ਨੂੰ ਖੋਲ੍ਹਦੇ ਹਾਂ, ਪਰਮੇਸ਼ਰ ਦਾ ਧੰਨਵਾਦ ਕਰੋ ਕਿ ਪਰਮੇਸ਼ਰ ਅੱਜ ਦੇ ਤੇਰੇ ਜੀਵਿਤ ਵਚਨ ਦੇ ਲਈ, ਤੇਰੀਆਂ ਬੁੱਧ ਦੀਆਂ ਗੱਲਾਂ ਦੇ ਲਈ ਪਰਮੇਸ਼ਰ ਖੁਦਾਵੰਦ, ਤੇਰੀ ਜੀਵਿਤ ਗੱਲਾਂ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ, ਧੰਨਵਾਦ, ਧੰਨਵਾਦ। ਕਹੋ ਕਿ thank you Jesus, thank you Jesus. ਸੱਚਮੁੱਚ ਯਹੋਵਾ ਪਰਮੇਸ਼ਰ ਸਵੇਰ ਨੂੰ ਧਰਮੀ ਉਹਨਾਂ ਉੱਤੇ ਰਾਜ ਕਰਨਗੇ। ਖੁਦਾਵੰਦ, ਤੂੰ ਮੈਨੂੰ ਰਾਜ ਕਰਨ ਦੇ ਲਈ ਬੁਲਾਇਆ ਪਰਮੇਸ਼ਰ, ਤੂੰ ਮੈਨੂੰ ਇੱਕ ਧਰਮੀ ਜਨ ਠਹਿਰਾਇਆ ਪਰਮੇਸ਼ਰ। ਖੁਦਾਵੰਦ, ਤੇਰੀ ਇਸ ਦਇਆ ਦੇ ਲਈ, ਤੇਰੀ ਇਸ ਕਿਰਪਾ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਪਿਤਾ, ਜੋ ਤੇਰੇ ਮੂੰਹ ਦਾ ਪ੍ਰਕਾਸ਼ ਮੇਰੇ ਉੱਤੇ ਹੋਇਆ ਪਰਮੇਸ਼ਰ, ਤੂੰ ਮੈਨੂੰ ਅੰਧਕਾਰ ਵਿੱਚੋਂ ਕੱਢ ਲਿਆ, ਮੈਨੂੰ ਹਨੇਰੇ ਵਿੱਚੋਂ ਕੱਢ ਲਿਆ ਪਰਮੇਸ਼ਰ, ਤੇਰਾ ਚਾਨਣ ਮੇਰੇ ਤੇ ਚਮਕਿਆ ਪਰਮੇਸ਼ਰ। ਖੁਦਾਵੰਦ ਯਹੋਵਾ ਪਰਮੇਸ਼ਰ, ਤੂੰ ਮੈਨੂੰ ਧਨ ਦੇ ਧੋਖੇ ਤੋਂ ਬਚਾਇਆ ਵਾ ਪਰਮੇਸ਼ਰ। ਖੁਦਾਵੰਦ ਯਹੋਵਾ, ਤੂੰ ਆਪਣੇ ਯੋਗ, ਆਪਣੇ ਲਾਇਕ ਬਣਾਇਆ, ਤੂੰ ਆਪਣੇ ਰਾਜ ਦਾ ਅਧਿਕਾਰੀ ਬਣਾਇਆ ਪਰਮੇਸ਼ਰ, ਤੂੰ ਮੈਨੂੰ ਸਵਰਗ ਦਾ ਅਧਿਕਾਰੀ ਬਣਾਇਆ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ। Thank you Jesus, thank you Jesus, thank you Jesus, thank you Jesus. ਸਾਮਰਥੀ ਪਰਮੇਸ਼ਰ। ਰੱਬਾ ਬਾਬਾ ਬਾਬਾ ਬਾ ਯਾ ਖਾਤਾ ਲਾ ਰਾ ਬਾਰਾ ਸ਼ੇਕੇ ਤੇ ਨੇ ਲੈ ਲੈ ਬੇਰੇ ਸ਼ੇਕੇ ਤੇ ਨੇ ਲੈ ਬੇਰੇ ਰੇਕੇ ਤੇ ਨੇ ਲੈ ਬੇਰੇ ਸ਼ੇਕੇ ਤੇ ਨੇ ਲੈ ਬੇਰੇ ਸ਼ੇਕੇ ਤੇ ਨੇ ਲੈ ਬੇਰੇ। ਜੈ ਜੈਕਾਰ ਕਰਦਿਆਂ ਹੋਏ ਇਸ ਵਰਡ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਦਿਆਂ ਹੋਇਆਂ ਪਰਮੇਸ਼ਰ ਲਈ ਲਲਕਾਰੋ। ਇੱਕ ਇੱਕ ਜਨ ਪਰਮੇਸ਼ਰ ਦੇ ਨਾਮ ਦੀ ਦੁਹਾਈ ਦਵੋ, ਪਰਮੇਸ਼ਰ ਦੇ ਨਾਮ ਨੂੰ ਉੱਚਾ ਕਰੋ। ਅਬਰਾਹਮ, ਇਜ਼ਾਕ, ਯਾਕੂਬ ਦੇ ਪਰਮੇਸ਼ਰ ਨੂੰ ਉੱਚਾ ਕਰੋ। ਕਹੋ ਕਿ ਪਰਮੇਸ਼ਰ ਤੂੰ ਮੇਰਾ ਵੀ ਖੁਦਾ ਆ ਲਾਰਡ ਪਰਮੇਸ਼ਰ, ਮੇਰੇ ਮੇਰੇ ਜੀਵਨ 'ਚ ਤੇਰੇ ਬਿਨਾਂ ਔਰ ਕੋਈ ਪਰਮੇਸ਼ਰ ਨਹੀਂ ਆ। ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਆ ਯਹੋਵਾ। ਮੈਂ ਤੇਰੇ ਨਾਮ ਨੂੰ ਉੱਚਾ ਕਰਦਾ ਪਰਮੇਸ਼ਰ। ਖੁਦਾਵੰਦ, ਮੈਂ ਤੇਰੇ ਨਾਮ ਨੂੰ ਪਰਮੇਸ਼ਰ ਸਲਾਹੁਨਾ ਵਾਂ ਪਰਮੇਸ਼ਰ। ਖੁਦਾਵੰਦ, ਮੈਂ ਤੇਰੇ ਨਾਮ ਨੂੰ ਮੁਬਾਰਕ ਆਖਦਾ। ਮੇਰੀ ਜਾਨ ਤੈਨੂੰ ਧੰਨ ਤੇ ਤੈਨੂੰ ਮੁਬਾਰਕ ਆਖਦੀ ਆ ਪਰਮੇਸ਼ਰ। ਲਾਰਡ, ਤੇਰੇ ਸਾਰੀਆਂ ਭਲਾਈਆਂ ਦੀਆਂ ਗੱਲਾਂ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ। ਸੋ ਇਸੇ ਤਰ੍ਹਾਂ ਆਪਣੇ ਆਪ ਨੂੰ ਅੱਜ ਦੀ ਫਾਇਰ ਪ੍ਰਾਰਥਨਾ ਦੇ ਲਈ ਤਿਆਰ ਕਰੋ, ਹੋਲੀ ਗੋਸਟ ਦੀ ਫਾਇਰ ਦੇ ਲਈ ਤਿਆਰ ਕਰੋ। ਉਸ ਪਰਮੇਸ਼ਰ ਜੋ, ਜੋ ਅੱਗ ਭਸਮ ਕਰਨ ਵਾਲੀ ਅੱਗ ਆ, ਕਹੋ ਕਿ ਪਰਮੇਸ਼ਰ ਅੱਜ ਉਹ ਭਸਮ ਕਰਨ ਵਾਲੀ ਅੱਗ ਮੇਰੇ ਜੀਵਨ ਦੇ ਹਰ ਹਿੱਸੇ ਦੇ ਉੱਤੇ ਉਤਰੇ।
ਔਰ ਮੇਰੀਆਂ ਸਾਰੀਆਂ ਬਿਮਾਰੀਆਂ ਨੂੰ ਭਸਮ ਕਰੇ, ਜਾਦੂ ਟੋਣਿਆਂ ਨੂੰ ਭਸਮ ਕਰੇ। ਪਰਮੇਸ਼ਰ, ਮੇਰੇ ਸਾਰੇ ਸਟਰਗਲ ਨਾਸ਼ ਕਰੇ, ਮੇਰੀਆਂ ਸਾਰੀਆਂ ਕੰਫਿਊਜ਼ਨਸ ਨੂੰ ਨਾਸ਼ ਕਰੇ। ਅੱਜ ਉਹ ਭਸਮ ਕਰੇ ਸ਼ੈਤਾਨੀ ਵੇਦੀਆਂ ਨੂੰ, ਉਹਨਾਂ ਜਾਦੂ ਟੋਣਿਆਂ ਨੂੰ, ਉਹਨਾਂ ਦੁਸ਼ਟ ਆਤਮਾਵਾਂ ਨੂੰ, ਉਹਨਾਂ ਸਾਰੀਆਂ ਸ਼ੈਤਾਨ ਦੀਆਂ ਪਲੈਨਿੰਗਸ ਨੂੰ ਦੇ ਹਥਿਆਰਾਂ ਨੂੰ। ਪਰਮੇਸ਼ਰ, ਤੇਰੇ ਭਸਮ ਕਰਨ ਵਾਲੀ ਅੱਗ ਨੂੰ ਮੈਂ ਮੰਗਦਾ ਪਰਮੇਸ਼ਰ, ਉਹ ਭਸਮ ਕਰਨ ਵਾਲੀ ਅੱਗ ਅੱਜ ਮੇਰੇ ਤੇ ਉਤਰੇ ਪਰਮੇਸ਼ਰ। ਔਰ ਜਿੱਥੇ ਜਿੱਥੇ ਮੈਨੂੰ ਡਿਲੀਵਰੈਂਸ ਚਾਹੀਦੀ ਖੁਦਾਵੰਦ, ਮੈਨੂੰ ਡਿਲੀਵਰ ਕਰ। ਮੈਨੂੰ ਹੀਲਿੰਗ ਚਾਹੀਦੀ, ਮੈਨੂੰ ਹੀਲਿੰਗ ਦੇ ਪਰਮੇਸ਼ਰ। ਮੈਨੂੰ ਖੁਦਾਵੰਦ ਆਪਣੇ ਕਰੀਬ ਲੈ ਜਾ, ਮੇਰੇ ਲਈ ਮਾਰਗ ਖੋਲ, ਮੇਰੇ ਲਈ ਰਸਤਿਆਂ ਨੂੰ ਖੋਲ। ਯਹੋਵਾ ਪਰਮੇਸ਼ਰ, ਤੇਰੀ ਦਇਆ ਖੁਦਾਵੰਦ, ਕਹੋ ਕਿ ਮੈਨੂੰ ਘੇਰ ਲਵੇ ਪਰਮੇਸ਼ਰ। ਕਹੋ ਪਵਿੱਤਰ ਆਤਮਾ ਚ ਮੈਨੂੰ ਟੱਚ ਕਰ, ਟੱਚ ਕਰ, ਟੱਚ ਕਰ। ਤੇਰੇ ਸਪਰਸ਼ ਨੂੰ ਮੈਂ ਦੇਖਾਂ ਖੁਦਾਵੰਦ। ਪਵਿੱਤਰ ਆਤਮਾ, ਤੇਰੀ ਸਾਮਰਥ ਨੂੰ ਮੈਂ ਦੇਖਾਂ ਆਪਣੇ ਜੀਵਨ ਦੇ ਉੱਤੇ। ਪਿਤਾ, ਮੇਰੀ ਪ੍ਰਾਰਥਨਾ ਤੇਰੇ ਲੋਕਾਂ ਦੇ ਲਈ, ਜਿੰਨੇ ਜਨ ਖੁਦਾਵੰਦ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ, ਤੇਰੇ ਪਵਿੱਤਰ ਆਤਮਾ ਦੀ ਅੱਗ ਇੱਕ ਇੱਕ ਜਨ ਦੇ ਉੱਤੇ ਉਤਰੇ। ਯਹੋਵਾ ਪਰਮੇਸ਼ਵਰ, ਅੱਜ ਤੂੰ ਆਪਣੇ ਲੋਕਾਂ ਨੂੰ ਪਤਾਲ ਵਿੱਚੋਂ ਕੱਢ ਲਿਆ ਪਰਮੇਸ਼ਵਰ। ਯਹੋਵਾ ਖੁਦਾਵੰਦ, ਇਹਨਾਂ ਦੇ ਘਰਾਣਿਆਂ, ਇਹਨਾਂ ਦੀਆਂ ਪਰਿਵਾਰਾਂ ਦੇ ਉੱਤੇ ਤੇਰਾ ਅਨੁਗ੍ਰਹਿ, ਤੇਰੀ ਦਇਆ ਨੂੰ ਮੈਂ ਮੰਗਦੀ ਹਾਂ ਪਰਮੇਸ਼ਵਰ। ਔਰ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਕਰੋ ਪ੍ਰਾਰਥਨਾ ਕਿ ਪਰਮੇਸ਼ਰ, ਹਰ ਇੱਕ ਕੋ ਪਰਮੇਸ਼ਰ ਸਟਰਗਲ ਜੋ ਮੇਰੀ ਲਾਈਫ ਦੇ ਉੱਤੇ ਆ ਖੁਦਾਵੰਦ, ਜੋ ਤੇਰੇ ਵੱਲੋਂ ਨਹੀਂ ਆ ਪਰ ਡੈਵਲ ਨੇ ਮੈਨੂੰ ਦਿੱਤਾ ਪਰਮੇਸ਼ਰ, ਸੰਘਰਸ਼ ਜੋ ਸ਼ੈਤਾਨੀ ਆ ਖੁਦਾਵੰਦ, ਮੇਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਅੱਜ ਤੇਰੇ ਭਸਮ ਕਰਨ ਵਾਲੀ ਅੱਗ ਉਹ ਸਾਰੇ ਸਟਰਗਲ ਨੂੰ ਇਹਨਾਂ ਦੀਆਂ ਲਾਈਫ ਚੋਂ, ਇਹਨਾਂ ਦੇ ਪਰਿਵਾਰਾਂ ਚੋਂ, ਇਹਨਾਂ ਦੀਆਂ ਜ਼ਿੰਦਗੀਆਂ ਚੋਂ, ਚਾਹੇ ਉਹ ਫਾਈਨੈਂਸ਼ਲੀ ਆ, ਮੈਰਿਡ ਲਾਈਫ ਦਾ ਵਾ, ਗਰਭ ਦਾ ਵਾ ਪਰਮੇਸ਼ਰ, ਪਰਿਵਾਰਾਂ ਨੂੰ ਤੋੜਨ ਵਾਲਾ ਦੁਸ਼ਟ ਆਤਮਾ ਪਰਮੇਸ਼ਰ ਖੁਦਾਵੰਦ, ਉਹਨਾਂ ਸਭ ਦੁਸ਼ਟ ਆਤਮਾ ਤੋਂ ਤੇ ਸਾਰੇ ਸ਼ੈਤਾਨੀ ਸਟਰਗਲ ਦੇ ਉੱਤੇ Holy Ghost fire, Holy Ghost fire, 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 fire. ਕਹੋ ਡੈਵਲ ਨੂੰ ਕਮਾਂਡ ਕਰੋ, ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰੋ ਔਰ ਕਹੋ ਕਿ devil out, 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 out. ਹਰ ਸਟਰਗਲ, ਹਰ ਸੰਘਰਸ਼ ਮੇਰੀ ਲਾਈਫ ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਕਹੋ ਕਿ ਹਰ ਇੱਕ ਕੋ ਸੰਘਰਸ਼, ਹਰ ਇੱਕ ਕੋ ਸਟਰਗਲ ਜੋ ਮੇਰੀ ਲਾਈਫ ਦੇ ਉੱਤੇ ਸ਼ੈਤਾਨ ਤੂੰ ਦਿੱਤਾ, ਅੱਜ ਮੈਂ ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ। ਮੈਂ ਆਪਣੇ ਯਹੋਵਾ ਪਰਮੇਸ਼ਰ ਦੀ ਉਸ ਪਵਿੱਤਰ ਅਗਨੀ ਨੂੰ ਰਿਲੀਜ਼ ਕਰਦਾ ਔਰ ਤੇਰੀਆਂ ਸਾਰੀਆਂ ਉਹਨਾਂ ਸਾਰੀਆਂ ਪਲੈਨਿੰਗਸ ਦੇ ਉੱਤੇ, ਤੇਰੀਆਂ ਸਾਰੀਆਂ ਯੋਜਨਾਵਾਂ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਨੂੰ ਮੈਂ ਰਿਲੀਜ਼ ਕਰਦਾ, ਨਾਸ਼ ਕਰਦਾ। Holy Ghost fire, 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 fire in the mighty name of Jesus. ਔਰ ਪਿਤਾ, ਮੇਰੀ ਪ੍ਰਾਰਥਨਾ ਤੇਰੇ ਲੋਕ ਇੱਕ ਇੱਕ ਸੰਘਰਸ਼ ਜੋ ਸ਼ੈਤਾਨ ਨੇ ਇਹਨਾਂ ਨੂੰ ਦਿੱਤਾ, ਉਹਨਾਂ ਤੋਂ ਛੁਡਾਏ ਜਾਣ ਪਰਮੇਸ਼ਰ।
ਅੱਜ ਤੇਰਾ ਹੱਥ ਪਰਮੇਸ਼ਰ ਇਹਨਾਂ ਨੂੰ ਸਾਰੇ ਸੰਘਰਸ਼ ਵਿੱਚੋਂ ਕੱਢ ਲਵੇ ਪਰਮੇਸ਼ਰ, ਉਹਨਾਂ ਸਾਰੇ ਸਟਰਗਲ ਵਿੱਚੋਂ ਕੱਢ ਲਵੇ ਪਰਮੇਸ਼ਰ। ਤੇਰਾ ਆਤਮਾ ਇਹਨਾਂ ਦੇ ਲਈ ਰਸਤਿਆਂ ਨੂੰ ਖੋਲੇ, ਤੇਰਾ ਆਤਮਾ ਇਹਨਾਂ ਨੂੰ ਬਲੈਸ ਕਰੇ, ਤੇਰਾ ਆਤਮਾ ਇਹਨਾਂ ਨੂੰ ਚਲਾਵੇ, ਇਹਨਾਂ ਦੇ ਜੀਵਨਾਂ 'ਚ ਵੱਡੇ ਕਾਰਿਆ ਕਰੇ ਪਰਮੇਸ਼ਰ। ਖੁਦਾਵੰਦ, ਜਿੰਨੇ ਲੋਕ ਰੱਦੇ ਗਏ ਆ ਪਰਮੇਸ਼ਰ ਆਪਣੇ ਪਰਿਵਾਰਾਂ ਦੇ ਦੁਆਰਾ, ਆਪਣੇ ਖੁਦਾਵੰਦ ਘਰਾਣਿਆਂ ਦੇ ਦੁਆਰਾ, ਅੱਜ ਤੇਰਾ ਫੇਵਰ ਉਹਨਾਂ ਦੇ ਜੀਵਨਾਂ 'ਚ ਕਾਰਿਆ ਕਰੇ, ਤੇਰਾ ਆਦਰ ਐਂਟਰ ਕਰੇ ਪਰਮੇਸ਼ਰ। ਖੁਦਾਵੰਦ, ਇੱਕ ਆਦਰ ਵਾਲੇ ਬਰਤਨ ਬਣ ਜਾਣ ਔਰ ਖੁਦਾਵੰਦ ਯਹੋਵਾ ਪਰਮੇਸ਼ਰ ਆਪਣੇ ਪਰਿਵਾਰਾਂ 'ਚ ਪਰਮੇਸ਼ਰ ਕਬੂਲੇ ਜਾਣ। ਖੁਦਾਵੰਦ, ਤੇਰੇ ਫੇਵਰ ਨੂੰ ਮੈਂ ਇਹਨਾਂ ਦੀਆਂ ਜ਼ਿੰਦਗੀਆਂ 'ਚ ਰਿਲੀਜ਼ ਕਰਦੀ ਹਾਂ। ਆਪਣੇ ਹੈਵਨ ਨੂੰ ਖੋਲ ਦੇ ਪਵਿੱਤਰ ਆਤਮਾ, ਆਪਣੇ ਹੈਵਨ ਨੂੰ ਖੋਲ ਦੇ, ਇਹਨਾਂ ਨੂੰ ਫਾਇਰ ਦੇ ਨਾਲ ਭਰ ਦੇ ਪਰਮੇਸ਼ਰ, ਆਪਣੀ ਫਾਇਰ ਦੇ ਨਾਲ ਭਰ ਦੇ ਪਰਮੇਸ਼ਰ। ਖੁਦਾਵੰਦ, ਡਿਵਾਈਨ ਹੈਲਪਰ ਰਿਲੀਜ਼ ਕਰ ਦੇ। ਜਿੰਨੀਆਂ ਦੁਸ਼ਟ ਆਤਮਾ ਨੇ ਇਹਨਾਂ ਦੇ ਫੇਵਰ ਨੂੰ ਰੋਕਿਆ ਪਰਮੇਸ਼ਰ, ਇਹਨਾਂ ਦੇ ਡਿਵਾਈਨ ਹੈਲਪਰ ਨੂੰ ਰੋਕਿਆ ਹੋਇਆ, ਖੁਦਾਵੰਦ ਤੇਰੇ ਅੱਗ ਨੂੰ ਮੈਂ ਰਿਲੀਜ਼ ਕਰਦੀ ਹਾਂ। ਉਹ ਅੱਗ ਜੋ ਭਸਮ ਕਰਨ ਵਾਲੀ ਅੱਗ ਆ ਖੁਦਾਵੰਦ, ਸ਼ੈਤਾਨ ਦੀ ਹਰ ਯੋਜਨਾ ਨੂੰ, ਉਹਦੀ ਹਰ ਪਲੈਨਿੰਗ ਨੂੰ ਮੈਂ ਨਾਸ਼ ਕਰਦੀ ਹਾਂ, ਭਸਮ ਕਰਦੀ ਹਾਂ ਤੇਰੇ ਪਵਿੱਤਰ ਅਗਨੀ ਦੇ ਦੁਆਰਾ ਖੁਦਾਵੰਦ। ਔਰ ਯਹੋਵਾ ਪਰਮੇਸ਼ਰ, ਤੇਰੀ ਖੁਦਾਵੰਦ ਤੇਰੀ ਦਇਆ ਇਹਨਾਂ ਨੂੰ ਘੇਰ ਲਵੇ ਪਰਮੇਸ਼ਰ। ਔਰ ਖੁਦਾਵੰਦ, ਮੇਰੀ ਪ੍ਰਾਰਥਨਾ, ਜਿੰਨੇ ਲੋਕ ਆਪਣੇ ਡਾਕੂਮੈਂਟਸ, ਆਪਣੀਆਂ ਫਾਈਲਸ ਦੇ ਲਈ, ਆਪਣੀ ਜੌਬਸ ਦੇ ਲਈ ਪ੍ਰਾਰਥਨਾ ਕਰ ਰਹੇ, ਖੁਦਾਵੰਦ ਤੇਰਾ ਆਤਮਾ ਇਹਨਾਂ ਨੂੰ ਫੇਵਰ ਦਵੇ, ਇਹਨਾਂ ਨੂੰ ਗ੍ਰੇਸ ਦਵੇ, ਇਹਨਾਂ ਦੀਆਂ ਦੱਬੀਆਂ ਫਾਈਲਾਂ ਉੱਪਰ ਆਉਣ, ਫੇਵਰ ਪਾਉਣ ਯਹੋਵਾ ਪਰਮੇਸ਼ਰ। ਇਹਨਾਂ ਦੇ ਪਰਿਵਾਰਾਂ 'ਚ ਤੇਰਾ ਆਤਮਾ ਕਾਰਿਆ ਕਰੇ, ਤੇਰੀ ਸਾਮਰਥ ਕਾਰਿਆ ਕਰੇ ਪਰਮੇਸ਼ਰ। ਸਾਰੇ ਬੰਦ ਰਸਤਿਆਂ ਨੂੰ ਖੋਲ ਦੇ, ਇਹਨਾਂ ਦੇ ਡਾਕੂਮੈਂਟਸ ਤੇ, ਇਹਨਾਂ ਦੀਆਂ ਜੌਬਸ ਤੇ ਪਰਮੇਸ਼ਰ ਮੈਂ ਤੇਰੇ ਫੇਵਰ ਦੀ ਘੋਸ਼ਣਾ ਕਰਦੀ ਹਾਂ, ਫੇਵਰ ਦੀ ਘੋਸ਼ਣਾ ਕਰਦੀ ਹਾਂ, ਫੇਵਰ ਦੀ ਘੋਸ਼ਣਾ ਕਰਦੀ in the mighty name of Jesus. ਪਿਤਾ, ਤੇਰੇ ਨਾਮ 'ਚ ਬੈਸਟ ਜੌਬ ਦੇ ਨਾਲ ਬਲੈਸ ਹੋ ਜਾਣ ਪਿਤਾ। ਸਾਰੇ ਬੰਦ ਰਸਤਿਆਂ ਨੂੰ ਖੋਲ ਦੇ ਯਹੋਵਾ ਪਰਮੇਸ਼ਰ। ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ ਰੇਕੇ ਤੇ ਨੇਲੇ ਰੇ ਬੇਰੇ ਰੇਕੇ ਤੇ ਨੇਲੇ ਰੇ ਬੇਰੇ। ਜਿੰਨੀਆਂ ਦੁਸ਼ਟ ਆਤਮਾ ਇਹਨਾਂ ਦੀਆਂ ਸਪਿਰਚੁਅਲ ਲਾਈਫ ਦੇ ਖਿਲਾਫ ਆ, ਇਹਨਾਂ ਦੇ ਆਤਮਿਕ ਜੀਵਨ ਦੇ ਖਿਲਾਫ ਆ ਪਰਮੇਸ਼ਰ, ਉਹਨਾਂ ਸਭ ਦੁਸ਼ਟ ਆਤਮਾ ਨੂੰ ਮੈਂ ਕਮਾਂਡ ਕਰਦੀ, out, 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 out. ਇਹਨਾਂ ਦੇ ਜੀਵਨ ਚੋਂ ਆਊਟ ਹੋ ਜਾਣ, ਇਹਨਾਂ ਦੀਆਂ ਸਪਿਰਚੁਅਲ ਲਾਈਫ ਚੋਂ ਆਊਟ ਹੋ ਜਾਣ, ਆਊਟ ਹੋ ਜਾਣ, ਆਊਟ ਹੋ ਜਾਣ, ਆਊਟ ਹੋ ਜਾਣ in the mighty name of Jesus. ਰਾਖਾ ਥਾਨਾ ਲਾਰਾ ਬਾਰਾ ਸ਼ਾਖਾ ਥਾਨਾ ਲਾਰਾ ਬਾਰਾ। ਜਿੰਨੇ ਰੋਗੀ ਖੁਦਾਵੰਦ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ ਪਿਤਾ, ਮੇਰੀ ਪ੍ਰਾਰਥਨਾ ਖੁਦਾਵੰਦ ਲਾਰਡ ਤੇਰਾ ਆਤਮਾ ਇਹਨਾਂ ਨੂੰ ਛੂਵੇ, ਇਹ ਤੇਰੇ ਕੋੜਿਆਂ ਦੀ ਸਾਮਰਥ ਦੇ ਦੁਆਰਾ ਚੰਗੇ ਕੀਤੇ ਜਾਣ ਪਿਤਾ। ਅੱਜ ਹਰ ਇੱਕ ਰੋਗੀ ਆਪਣੀ ਬਿਮਾਰੀ ਵਾਲੀ ਜਗ੍ਹਾ ਤੇ ਹੱਥ ਰੱਖੇ, ਪਰਮੇਸ਼ਰ ਦਾ ਆਤਮਾ ਤੁਹਾਨੂੰ ਹੀਲ ਕਰੇ। ਹਰ ਪੇਨ ਤੁਹਾਡੀ ਬਾਡੀ ਚੋਂ ਖਤਮ ਹੋ ਜਾਵੇ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ। ਹਰ ਪੇਨ, ਬਾਜ਼ੂ ਦਾ ਪੇਨ, ਗਰਦਨ ਦਾ ਪੇਨ ਤੁਹਾਡੀ ਬਾਡੀ ਚੋਂ ਖਤਮ ਹੋਵੇ ਯੀਸ਼ੂ ਮਸੀਹ ਦੇ ਨਾਮ ਵਿੱਚ। ਸਾਰੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾਣ, ਤੁਹਾਡੇ ਆਪਰੇਸ਼ਨਸ ਕੈਂਸਲ ਹੋਣ, ਗਿਲਟੀਆਂ ਰਸੌਲੀਆਂ, ਪੱਥਰੀਆਂ ਗਾਇਬ ਹੋਣ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ। ਖੁਦਾਵੰਦ ਦਾ ਆਤਮਾ ਤੁਹਾਡੇ ਸਾਰੇ ਆਪਰੇਸ਼ਨ ਕੈਂਸਲ ਕਰੇ ਔਰ ਤੁਹਾਨੂੰ ਗੁੱਡ ਨਿਊਜ਼ ਦੇ ਨਾਲ ਵਾਪਸ ਲੈ ਕੇ ਆਵੇ। ਮੇਰੇ ਪਰਮੇਸ਼ਵਰ ਦੀ ਸਾਮਰਥ, ਉਹਦੇ ਜੀ ਉੱਠਣ ਦੀ ਸਾਮਰਥ ਤੁਹਾਨੂੰ ਜੀਵਿਤ ਕਰੇ, ਤੁਹਾਡੇ ਅੰਗਾਂ ਨੂੰ ਜੀਵਿਤ ਕਰੇ, ਉਹਦੇ ਕੋੜਿਆਂ ਦੀ ਸਾਮਰਥ ਤੁਹਾਨੂੰ ਚੰਗਾ ਕਰੇ ਯੀਸ਼ੂ ਮਸੀਹ ਦੇ ਨਾਮ ਵਿੱਚ। ਔਰ ਮੇਰਾ ਪਰਮੇਸ਼ਵਰ ਤੁਹਾਨੂੰ ਵੱਡੀਆਂ ਗਵਾਹੀਆਂ ਨਾਲ ਲੈ ਕੇ ਆਵੇ। ਮੇਰੇ ਪਰਮੇਸ਼ਵਰ ਦੀ ਸਾਮਰਥ ਤੁਹਾਨੂੰ ਟੱਚ ਕਰੇ। Be healed in the mighty name of Jesus. ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਚੰਗੇ ਹੋ ਜਾਓ, ਚੰਗੇ ਹੋ ਜਾਓ, ਚੰਗੇ ਹੋ ਜਾਓ। ਸਭ ਦੁਸ਼ਟ ਆਤਮਾ ਦੇ ਜਕੜੇ ਆਜ਼ਾਦ ਹੋ ਜਾਓ, ਜਾਦੂ ਟੋਣਿਆਂ ਦੇ ਜਕੜੇ ਆਜ਼ਾਦ ਹੋ ਜਾਓ। ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ, ਸਭ ਜਾਦੂ ਟੋਣਿਆਂ ਦੇ ਉੱਤੇ, ਜਿੰਨੀਆਂ ਦੁਸ਼ਟ ਆਤਮਾ ਸੁਪਨਿਆਂ ਦੇ ਦੁਆਰਾ ਤੁਹਾਨੂੰ ਤੰਗ ਕਰਦੀਆਂ, ਮੁਰਦੇ ਤੁਹਾਨੂੰ ਦਿਖਾਈ ਦਿੰਦੇ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਮੈਂ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦੀ ਹਾਂ। Holy Ghost fire, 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 fire. ਇੱਕ ਇੱਕ ਜਨ ਆਜ਼ਾਦ ਹੋ ਜਾਵੇ ਹਰ ਦੁਸ਼ਟ ਦੇ ਪ੍ਰਭਾਵ ਤੋਂ, ਦੁਸ਼ਟ ਦੀ ਹਰ ਪਲੈਨਿੰਗ ਤੋਂ ਆਜ਼ਾਦ ਹੋ ਜਾਵੇ। ਮੇਰੇ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਫ੍ਰੀ ਕਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ। ਔਰ ਤੁਸੀਂ ਫੇਵਰ ਦੇਖੋ, ਗਲੋਰੀ ਦੇਖੋ। ਪਰਮੇਸ਼ਵਰ ਤੁਹਾਨੂੰ ਫਾਈਨੈਂਸ਼ੀਅਲੀ ਬਲੈਸ ਕਰੇ, ਤੁਹਾਡੀਆਂ ਪ੍ਰਾਪਰਟੀਆਂ, ਤੁਹਾਡੀਆਂ ਵਾਹੀਕਲਸ ਦੇ ਨਾਲ ਮੇਰੇ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਬਲੈਸ ਕਰੇ। ਤੁਹਾਡੀਆਂ ਹਾਰਟ ਡਿਜ਼ਾਇਰ ਮੇਰਾ ਖੁਦਾਵੰਦ ਯੀਸ਼ੂ ਮਸੀਹ ਪੂਰੀਆਂ ਕਰੇ, ਹੈਵਨ ਤੋਂ ਤੁਹਾਨੂੰ ਸਪਲਾਈ ਕਰੇ, ਆਫੀਸ਼ੀਅਲੀ, ਫਾਈਨੈਂਸ਼ੀਅਲੀ, ਡਾਕੂਮੈਂਟਲੀ, ਪੋਲੀਟੀਕਲੀ, ਗਵਰਨਮੈਂਟਲੀ, ਹਰ ਤਰ੍ਹਾਂ ਦਾ ਫੇਵਰ ਮੇਰਾ ਪਰਮੇਸ਼ਵਰ ਤੁਹਾਨੂੰ ਹੈਵਨ ਤੋਂ ਸਪਲਾਈ ਕਰੇ। ਰੇਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਜਿੰਨੇ ਸ਼ੈਤਾਨ ਨੇ ਰਸਤਿਆਂ ਨੂੰ ਬੰਦ ਕੀਤਾ ਤੁਹਾਡੀ ਜ਼ਿੰਦਗੀ 'ਚ, ਯੀਸ਼ੂ ਮਸੀਹ ਦੇ ਨਾਮ 'ਚ ਸਾਰੇ ਬੰਦ ਰਸਤੇ ਖੁੱਲ ਜਾਣ, ਖੁੱਲ ਜਾਣ, ਖੁੱਲ ਜਾਣ, ਖੁੱਲ ਜਾਣ, ਖੁੱਲ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ। ਔਰ ਪਰਮੇਸ਼ਵਰ, ਮੇਰੀ ਪ੍ਰਾਰਥਨਾ, ਜਿੰਨੇ ਜਨ ਤੇਰੀ ਇਸ ਪ੍ਰਾਰਥਨਾ ਨੂੰ ਸੁਣ ਰਿਹਾ, ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਖੁਦਾਵੰਦ ਯਹੋਵਾ ਖੁਦਾਵੰਦ, ਤੇਰਾ ਆਤਮਾ ਇਹਨਾਂ ਨੂੰ ਛੂ ਚੁੱਕਿਆ, ਇਹਨਾਂ ਨੂੰ ਡਿਲੀਵਰ ਕਰ ਚੁੱਕਿਆ। ਇਹਨਾਂ ਦੇ ਘਰਾਣੇ, ਇਹਨਾਂ ਦੇ ਬੱਚੇ, ਇਹਨਾਂ ਦੇ ਪਰਿਵਾਰ, ਇਹਨਾਂ ਦੇ ਹਸਬੈਂਡ, ਇਹਨਾਂ ਦੇ ਵਾਈਫ ਪਰਮੇਸ਼ਰ ਸੇਵ ਨਹੀਂ ਆ ਪਿਤਾ, ਤੇਰਾ ਉਧਾਰ ਇਹ ਦੇਖਣ, ਤੇਰੇ ਅਨੁਗ੍ਰਹਿ ਨੂੰ ਦੇਖਣ, ਤੇਰੀਆਂ ਵੱਡੀਆਂ ਗਵਾਹੀਆਂ ਨਾਲ ਵਾਪਸ ਆਉਣ ਪਰਮੇਸ਼ਰ। ਔਰ ਖੁਦਾਵੰਦ ਤੇਰੀ ਗਲੋਰੀ ਇਹਨਾਂ ਦੇ ਜੀਵਨ ਦੇ ਉੱਤੇ ਚਮਕੇ ਪਰਮੇਸ਼ਰ। ਸੋ ਸਭ ਜਨ ਧੰਨਵਾਦ ਕਰਦੇ ਹਾਂ, thanks giving ਕਰਦੇ ਹਾਂ ਅੱਜ ਦੀ ਜੀਵਿਤ ਪਰਮੇਸ਼ਰ ਦੀ ਜੀਵਿਤ ਬਿਊਟੀਫੁਲ ਪ੍ਰੈਜ਼ੈਂਸ ਦੇ ਲਈ। ਔਰ ਪਿਤਾ ਖੁਦਾਵੰਦ, ਮੈਂ ਤੇਰੇ ਲੋਕਾਂ ਨੂੰ ਤੇਰੇ ਹੱਥਾਂ 'ਚ ਦਿੰਦੀ ਹਾਂ ਪਰਮੇਸ਼ਰ, ਤੇਰੇ ਲਹੂ 'ਚ ਛਿਪਾਉਂਦੀ ਹਾਂ ਖੁਦਾਵੰਦ। ਇਹਨਾਂ ਦਾ ਪਰਮੇਸ਼ਰ ਤੇਰੀ ਪ੍ਰੈਜ਼ੈਂਸ 'ਚ ਆਉਣਾ ਮੁਬਾਰਕ ਹੋਵੇ ਪਿਤਾ। ਜਦ ਇਹ ਤੇਰੀ ਪ੍ਰੈਜ਼ੈਂਸ 'ਚੋਂ ਬਾਹਰ ਜਾਣ, ਇਹਨਾਂ ਦਾ ਮੁਬਾਰਕ ਹੋਵੇ ਪਰਮੇਸ਼ਰ। ਬਹੁਤਿਆਂ ਦੇ ਵਿੱਚ ਇਹ ਬਰਕਤ ਦਾ ਕਾਰਨ ਬਣ ਜਾਣ। ਇਹਨਾਂ ਦੇ ਸਾਰੇ ਸਫ਼ਰ ਪਰਮੇਸ਼ਰ ਮੁਬਾਰਕ ਹੋਣ। ਗੱਡੀਆਂ, ਵਾਹੀਕਲਸ ਪਰਮੇਸ਼ਰ ਇਹ ਜਿੱਥੇ ਵੀ ਜਾਣ, ਤੇਰੇ ਲਹੂ 'ਚ ਛਿਪਾਉਂਦੀ ਹਾਂ। ਡੈਵਲ ਦੀਆਂ ਸਾਰੀਆਂ ਯੋਜਨਾਵਾਂ ਨੂੰ ਮੈਂ ਕੈਂਸਲ ਕਰਦੀ ਹਾਂ। ਹਰ ਬੈਡ ਨਿਊਜ਼ ਨੂੰ, ਹਰ ਐਕਸੀਡੈਂਟ ਦੀ ਸਪਿਰਿਟ ਨੂੰ, ਹਰ ਡੈਥ ਦੀ ਗੰਦੀ ਆਤਮਾ ਨੂੰ ਮੈਂ ਕੈਂਸਲ ਕਰਦੀ ਹਾਂ। ਔਰ ਪਿਤਾ, ਤੇਰੇ ਲੋਕਾਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਪਰਮੇਸ਼ਰ, ਇਹਨਾਂ ਦੇ ਨਾਲ ਜੁੜੀ ਇੱਕ ਇੱਕ ਚੀਜ਼ ਨੂੰ ਮੈਂ ਤੇਰੇ ਹੱਥਾਂ 'ਚ ਦਿੰਨੀ। ਤੇਰੇ ਸਵਰਗੀ ਦੂਤ ਇਹਨਾਂ ਦੇ ਅੱਗੇ ਹੋ ਕੇ ਚੱਲਣ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ। ਸਭ ਬੋਲੋ ਆਮੀਨ, ਆਮੀਨ।